Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਲਸਣ ਦੀ ਚਟਣੀ। ਚਟਣੀ ਬਣਾਉਣ ਲਈ ਦੋ ਗੱਠੇ ਆਪਾਂ ਲਸਣ ਦੇ ਲਏ ਨੇ। ਲਸਣ ਆਪਾਂ ਛਿੱਲ ਲਿਆ। ਹੁਣ ਆਪਾਂ ਦੋ ਚਮਚੇ ਲਾਲ ਮਿਰਚ ਦੇ ਲਵਾਂਗੇ। ਲਾਲ ਮਿਰਚ ਨੂੰ ਆਪਾਂ ਪਾਣੀ ਪਾ ਕੇ ਮਿਕਸ ਕਰ ਲਵਾਂਗੇ। ਲਾਲ ਮਿਰਚ ਆਪਣੀ ਮਿਕਸ ਹੋ ਗਈ। ਲਸਣ ਨੂੰ ਆਪਾਂ ਕੁੰਡੀ ਸੋਟੇ ਕੁੱਟ ਲਵਾਂਗੇ। ਮਿਕਸੀ 'ਚ ਵੀ ਆਪਾਂ ਗ੍ਰਾਈਂਡ ਕਰ ਸਕਦੇ ਹਾਂ ਲਸਣ ਨੂੰ। ਕੁੰਡੀ ਸੋਟੇ ਕੁੱਟਿਆ ਹੋਇਆ ਲਸਣ ਚਟਣੀ ਬਹੁਤ ਟੇਸਟੀ ਬਣਦੀ ਆ। ਲਸਣ ਆਪਾਂ ਕੁੱਟ ਲਿਆ। ਆਪਾਂ ਦਰਦਰਾ ਹੀ ਰੱਖਾਂਗੇ ਲਸਣ ਨੂੰ, ਜ਼ਿਆਦਾ ਬਰੀਕ ਨਹੀਂ ਕਰਾਂਗੇ। ਲਸਣ ਦੇ ਵਿੱਚ ਹੀ ਆਪਾਂ ਲਾਲ ਮਿਰਚ ਪਾ ਲਵਾਂਗੇ। ਮਿਕਸ ਕਰ ਲਵਾਂਗੇ ਆਪਾਂ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਪਾ ਦੇਵਾਂਗੇ ਇਹਦੇ ਵਿੱਚ, ਲਸਣ 'ਚ ਪਾ ਦੇਵਾਂਗੇ। ਫਰਾਈ ਪੈਨ ਆਪਾਂ ਗੈਸ ਤੇ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਦੇਵਾਂਗੇ ਫਰਾਈ ਪੈਨ 'ਚ। ਦੇਸੀ ਘਿਓ 'ਚ ਬਹੁਤ ਵਧੀਆ ਟੇਸਟੀ ਚਟਣੀ ਬਣਦੀ ਹੈ। ਦੇਸੀ ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ। ਪਹਿਲਾਂ ਅੱਧਾ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ। ਹਿੰਗ ਤੇ ਜੀਰੇ ਨੂੰ ਬਣਾ ਲਵਾਂਗੇ ਆਪਾਂ। ਹਿੰਗ ਤੇ ਜੀਰਾ ਆਪਣਾ ਬਣ ਗਏ। ਹੁਣ ਆਪਾਂ ਇਹਦੇ ਵਿੱਚ ਕੁੱਟਿਆ ਹੋਇਆ ਲਸਣ ਤੇ ਲਾਲ ਮਿਰਚ ਪਾ ਦੇਵਾਂਗੇ। ਕੁੰਡੀ 'ਚ ਮਾੜਾ ਜਿਹਾ ਪਾਣੀ ਪਾ ਕੇ ਆਪਾਂ ਵਿੱਚੇ ਪਾ ਦੇਵਾਂਗੇ ਆਪਾਂ ਚਟਣੀ ਦੇ। ਹੁਣ ਆਪਾਂ ਇਹਨੂੰ ਬਣਾ ਲਵਾਂਗੇ। ਉਦੋਂ ਤੱਕ ਬਣਾਵਾਂਗੇ ਜਦੋਂ ਤੱਕ ਆਪਣਾ ਘਿਓ ਨਹੀਂ ਛੱਡਦਾ ਹੈਗਾ ਚਟਣੀ। ਨਾਲ ਹੀ ਆਪਾਂ ਨਮਕ ਪਾ ਦੇਵਾਂਗੇ ਅੱਧਾ ਚਮਚਾ।
ਆਪਣੀ ਚਟਣੀ ਦੇ ਉੱਪਰ ਘਿਓ ਆ ਗਿਆ। ਗੈਸ ਆਪਾਂ ਹੌਲੀ ਕਰ ਦੇਵਾਂਗੇ ਹੁਣ। ਗੈਸ ਹੌਲੀ ਕਰਕੇ ਆਪਾਂ ਦੋ ਚਮਚੇ ਇਹਦੇ ਵਿੱਚ ਦਹੀਂ ਦੇ ਪਾ ਦੇਵਾਂਗੇ। ਦਹੀਂ ਦੇ ਨਾਲ ਲਸਣ ਦਾ ਗਰਮੈਸ਼ਪਨ ਘੱਟ ਜਾਂਦੀ ਹੈ। ਆਪਾਂ ਹੁਣ ਇਹਨੂੰ ਹਿਲਾਈ ਜਾਵਾਂਗੇ ਚਟਣੀ ਨੂੰ, ਦਹੀਂ ਆਪਣਾ ਫਟ ਨਾ ਜਾਵੇ ਵਿੱਚ, ਆਪਾਂ ਹਿਲਾਈ ਜਾਣਾ ਫਿਰ ਚਟਣੀ ਨੂੰ। ਗੈਸ ਥੋੜ੍ਹਾ ਜਿਹਾ ਤੇਜ਼ ਕਰ ਲਵਾਂਗੇ ਆਪਾਂ। ਚਟਣੀ ਆਪਣੀ ਬਣ ਕੇ ਤਿਆਰ ਆ। ਚਟਣੀ ਦੇ ਉੱਪਰ ਆਪਣੀ ਦੇ ਘਿਓ ਆ ਗਿਆ। ਇਹ ਚਟਣੀ ਆਪਣੀ ਬਣ ਕੇ ਤਿਆਰ ਆ। ਇਹ ਚਟਣੀ ਵੈਬਾਦੀ ਤੋਂ ਵੀ ਬਹੁਤ ਵਧੀਆ। ਆਪਾਂ ਚਟਣੀ ਨੂੰ ਰੋਟੀ ਨਾਲ, ਪਰੌਂਠੇ ਨਾਲ, ਪੂਰੀ ਨਾਲ, ਦਹੀਂ ਨਾਲ, ਲੱਸੀ ਨਾਲ, ਆਪਾਂ ਨੂੰ ਜੇ ਲਸਣ ਗਰਮੀ ਕਰਦਾ, ਆਪਾਂ ਨਾਲ ਲੱਸੀ ਅਤੇ ਦਹੀਂ ਲੈ ਸਕਦੇ ਹਾਂ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।